ਸੀਗਾ, ਮੈਂ ਤੁਹਾਨੂੰ ਖਾਸ ਤੌਰ ਤੇ ਬੇਨਤੀ ਕਰਦਾ, ਇੱਕ ਨਾ ਆਪਣੇ ਹਲਕੇ ਦੇ ਦੋ ਬੰਦੇ ਨੇ, ਮਰਗਤ ਦੇ ਜਿੰਨੇ ਭੋਗ ਹੁੰਦੇ ਨੇ ਉਹਨਾਂ ਦੇ ਪਾਰਟੀ ਦੇ ਖਿਲਾਫ ਬਹੁਤ ਬੋਲਦੇ ਨੇ, ਕਿਉਂਕਿ ਅਸੀਂ ਨਹੀਂ ਚਾਹ ਕਹਿੰਦੇ ਕੋਈ ਰਾਜਨੀਤਿਕ ਰੈਲੀ ਹੋਵੇ ਉੱਥੇ ਬੰਦਾ ਬੋਲੇ ਤੇ ਉਹ ਸਵੀਕਾਰ ਹੋ ਸਕਦਾ। ਮੈਂ ਇਹ ਗੱਲ ਅੱਜ ਇੱਥੋਂ ਐਲਾਨ ਕਰਨਾ ਚਾਹੁੰਦਾ ਹਾਂ ਕਿ ਜੇ ਉਹ ਦੋ ਬੰਦੇ ਜਿੱਥੇ ਮੈਂ ਭੋਗ ਤੇ ਹੋਊਂਗਾ, ਜੇ ਉਹ ਬੰਦੇ ਬੋਲ ਗਏ ਤਾਂ ਉੱਥੇ ਗੁਲਾਮੇ ਤੋਂ ਜ਼ਰੂਰ ਫੜਾਂਗੇ ਉਹਨਾਂ ਨੂੰ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਮਰਗਤ ਦੇ ਭੋਗ ਤੇ ਕਿਤੇ ਰਾਜਨੀਤਿਕ ਗੱਲਾਂ ਕਰਨੀਆਂ ਜਾਂ ਕਿਸੇ ਲੀਡਰ ਦੇ ਖਿਲਾਫ ਬੋਲਣਾ, ਇਹ ਗਲਤ ਗੱਲ ਹੈ। ਤੇ ਆਪਾਂ ਨੂੰ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ, ਦੋ ਬੰਦੇ ਹੀ ਨੇ ਸਿਰਫ, ਇੱਕ ਦੋ ਵਾਰ ਭੋਗਾਂ ਤੇ ਉਹਨਾਂ ਨੂੰ ਸਿੱਧੇ ਕਰ ਲਓ, ਮੁੜ ਕੇ ਉਹ ਨਹੀਂ ਬੋਲਦੇ। ਤੇ ਮੈਂ ਸਮਝਦਾ ਕਿ ਆਪਾਂ ਨੇ ਉਹਨੂੰ ਲੀਡਰ ਵੀ ਬਹੁਤ ਵੱਡੇ ਬਣਾਇਆ, ਆਪਾਂ ਨੇ ਵੋਟਾਂ ਪਾ ਕੇ ਜਿਤਾਇਆ ਵੀ, ਅੱਜ ਉਸੇ ਪਾਰਟੀ ਦੇ ਖਿਲਾਫ ਉਹ ਬੰਦੇ ਬੋਲਦੇ ਨੇ ਤੇ ਉਹਨਾਂ ਨੂੰ ਆਪਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ। ਇਹ ਮੈਂ ਤੁਹਾਨੂੰ ਸਪੈਸ਼ਲ ਤੌਰ ਤੇ ਨਾਭੇ ਹਲਕੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹਨਾਂ ਬੰਦਿਆਂ ਨੂੰ ਆਪਾਂ ਨੂੰ ਰੋਕਣਾ ਹੈ। ਜਿੱਥੇ ਮੈਂ ਭੋਗ ਤੇ ਹੋਊਂਗਾ ਮੈਂ ਤਾਂ ਰੋਕੂੰਗਾ, ਹੋਰ ਕੋਈ ਰੋਕੇ ਨਾ ਰੋਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।